ਇਸ ਵੇਲੇ ਪੰਜਾਬ ਦੇ ਵਿੱਚ aam admi party ਸਰਕਾਰ ਵੱਲੋਂ EMERGENCY ਵਰਗੇ ਹਾਲਾਤ ਜਿਹੜੇ ਆ ਉਹ ਪੈਦਾ ਕੀਤੇ ਜਾ ਰਹੇ। ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਆਗੂ ਵੀ ਜੇ ਕੋਈ ਬਿਆਨ ਦਿੰਦਾ, ਜਿਹੜਾ ਕਿ ਇੱਕ ਸੰਵਿਧਾਨਕ ਅਹੁਦਾ, ਉਹਦੇ ਖਿਲਾਫ ਵੀ ਕੇਸ ਦਰਜ ਹੋ ਜਾਂਦਾ। ਜੇ ਕੋਈ ਹੋਰ ਸਿਆਸੀ ਆਗੂ ਸਰਕਾਰ ਦੇ ਖਿਲਾਫ ਸਖਤ ਟਿੱਪਣੀ ਕਰਦਾ ਤੇ ਉਹਦੇ ਖਿਲਾਫ ਵੀ ਸਰਕਾਰ ਕੇਸ ਦਰਜ ਕਰਨ ਸ਼ੁਰੂ ਹੋ ਜਾਂਦੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੀ ਗੱਲ ਦਾ ਇੰਨਾ ਗੰਭੀਰਤਾ ਨਾਲ ਨੋਟਿਸ ਲੈ ਕੇ ਕੇਸ ਦਰਜ ਕਰ ਦਿੱਤਾ। ਜੇ ਤੁਹਾਨੂੰ ਬਤੌਰ ਹੋਮ ਮਿਨਿਸਟਰ, ਬਤੌਰ ਮੁੱਖ ਮੰਤਰੀ ਇੰਨਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਕੋਈ ਹੋਰ ਗ੍ਰਨੇਡ ਜਾਂ ਬੰਬ ਨਹੀਂ ਫਟੇਗਾ, ਤੇ ਚੰਗੀ ਗੱਲ ਹੈ, ਤੁਸੀਂ ਪੰਜਾਬ ਦੀ ਜਨਤਾ ਨੂੰ ਭਰੋਸਾ ਦਿਓ ਕਿ ਜੇ ਇੱਕ ਵੀ ਬੰਬ ਹੁਣ ਪੰਜਾਬ ਦੇ ਵਿੱਚ ਫਟਿਆ ਜਾਂ ਗ੍ਰਨੇਡ ਫਟਿਆ ਤੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ। ਆਪੇ ਲੋਕੀ ਬਿਲਕੁਲ ਜਿਹੜਾ ਬੇਫਿਕਰ ਹੋ ਜਾਣਗੇ। ਅਸਲੀ ਹੱਲ ਤਾਂ ਇਹ ਹੈ ਨਾ ਕਿ ਜੇ ਤੁਹਾਨੂੰ ਯਕੀਨ ਹੈ ਕਿ ਸੂਬੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗਤੀਵਿਧੀ ਹੋਰ ਨਹੀਂ ਹੋ ਸਕਦੀ, ਤੁਸੀਂ ਛਾਤੀ ਠੋਕ ਕੇ ਸਗੋਂ ਕਹੋ ਕਿ ਮੈਂ ਮੁੱਖ ਮੰਤਰੀ ਹਾਂ, ਜੇ ਇੱਕ ਵੀ ਗ੍ਰਨੇਡ ਫਟਿਆ ਤੇ ਮੈਂ ਅਸਤੀਫਾ ਦੇ ਦੂੰ। ਪਰ ਆਹ ਜਿਹੜਾ ਕੰਮ ਕੀਤਾ ਜਾ ਰਿਹਾ ਇਹ ਸੂਬੇ ਦੇ ਹਿੱਤਾਂ ਦੇ ਵਿੱਚ ਨਹੀਂ ਹੈ। ਇੱਕ ਜਿਹੜਾ ਨਵਾਂ ਰੁਝਾਨ ਪੈ ਗਿਆ ਕਿ ਤੁਸੀਂ ਕੇਸ ਦਰਜ ਕਰਾ ਦਿਓ ਤੇ ਫਿਰ ਰੂਲਿੰਗ ਪਾਰਟੀ ਦਾ ਪ੍ਰਧਾਨ ਥਾਣਿਆਂ ਦੇ ਸਾਹਮਣੇ ਜਾ ਕੇ ਧਰਨਾ ਦੇਵੇ। ਖੁਦ ਆਪ ਅਮਨ ਅਰੋੜਾ ਜੀ ਮੰਤਰੀ ਨੇ, ਤੇ ਜੇ ਮੰਤਰੀ ਨੂੰ ਥਾਣੇ ਦੇ ਸਾਹਮਣੇ ਧਰਨੇ ਦੇਣੇ ਪੈਣੇ ਆ ਭਈ ਜਿਹੜੀ ਆ ਪੁਲਿਸ ਸਹੀ ਕੰਮ ਨਹੀਂ ਕਰਦੀ, ਫਿਰ ਸਾਰੀ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਫਿਰ ਕਾਹਦੇ ਵਾਸਤੇ ਬੈਠੇ? ਕਿ ਜੇ ਤੁਹਾਨੂੰ ਆਪਣੇ ਸਿਸਟਮ ਤੇ ਵਿਸ਼ਵਾਸ ਨਹੀਂ, ਤੁਸੀਂ ਆਪ ਹੀ ਬਤੌਰ ਮੰਤਰੀ, ਬਤੌਰ ਪਾਰਟੀ ਪ੍ਰਧਾਨ ਰੂਲਿੰਗ ਪਾਰਟੀ ਦੇ ਉੱਥੇ ਅਸਤੀਫੇ ਦੇਣੇ ਆ ਇਨਸਾਫ ਲੈਣ ਵਾਸਤੇ, ਤੇ ਆਮ ਬੰਦੇ ਨੂੰ ਇਨਸਾਫ ਕਿੱਥੇ ਮਿਲੂਗਾ? ਫਿਰ ਤਾਂ ਸਿਸਟਮ ਖਤਮ ਹੋ ਗਿਆ, ਤੁਸੀਂ ਸਾਰੇ ਅਸਤੀਫੇ ਦੇ ਕੇ ਪਾਸੇ ਹੋ। ਕਿਉਂਕਿ ਇਸ ਤਰ੍ਹਾਂ ਦੇ ਮੁੱਦੇ ਪੈਦਾ ਕਰਕੇ ਲੋਕਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਹਟਾ ਕੇ ਜਿਹੜਾ ਤੁਸੀਂ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ ਹੋ, ਉਹਦੇ ਨਾਲ ਗੱਲ ਨਹੀਂ ਬਣਨੀ। ਸੱਚਾਈ ਲੋਕਾਂ ਨੂੰ ਪਤਾ, ਹਾਲਾਤ ਪੰਜਾਬ ਦੇ ਖਰਾਬ ਆ, ਉਹਨੂੰ ਠੀਕ ਕਰਨ ਵਾਲੇ ਪਾਸੇ ਕੋਈ ਕਦਮ ਚੁੱਕੋ। ਇਸ ਵੇਲੇ ਪੰਜਾਬ ਦੇ ਵਿੱਚ aam admi party ਸਰਕਾਰ ਵੱਲੋਂ EMERGENCY ਵਰਗੇ ਹਾਲਾਤ ਜਿਹੜੇ ਆ ਉਹ ਪੈਦਾ ਕੀਤੇ ਜਾ ਰਹੇ।
ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਆਗੂ ਵੀ ਜੇ ਕੋਈ ਬਿਆਨ ਦਿੰਦਾ, ਜਿਹੜਾ ਕਿ ਇੱਕ ਸੰਵਿਧਾਨਕ ਅਹੁਦਾ, ਉਹਦੇ ਖਿਲਾਫ ਵੀ ਕੇਸ ਦਰਜ ਹੋ ਜਾਂਦਾ। ਜੇ ਕੋਈ ਹੋਰ ਸਿਆਸੀ ਆਗੂ ਸਰਕਾਰ ਦੇ ਖਿਲਾਫ ਸਖਤ ਟਿੱਪਣੀ ਕਰਦਾ ਤੇ ਉਹਦੇ ਖਿਲਾਫ ਵੀ ਸਰਕਾਰ ਕੇਸ ਦਰਜ ਕਰਨ ਸ਼ੁਰੂ ਹੋ ਜਾਂਦੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸਰਦਾਰ ਪ੍ਰਤਾਪ ਸਿੰਘ ਬਾਜਵੇ ਦੀ ਗੱਲ ਦਾ ਇੰਨਾ ਗੰਭੀਰਤਾ ਨਾਲ ਨੋਟਿਸ ਲੈ ਕੇ ਕੇਸ ਦਰਜ ਕਰ ਦਿੱਤਾ। ਜੇ ਤੁਹਾਨੂੰ ਬਤੌਰ ਹੋਮ ਮਿਨਿਸਟਰ, ਬਤੌਰ ਮੁੱਖ ਮੰਤਰੀ ਇੰਨਾ ਆਪਣੇ ਆਪ ਤੇ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਕੋਈ ਹੋਰ ਗ੍ਰਨੇਡ ਜਾਂ ਬੰਬ ਨਹੀਂ ਫਟੇਗਾ, ਤੇ ਚੰਗੀ ਗੱਲ ਹੈ, ਤੁਸੀਂ ਪੰਜਾਬ ਦੀ ਜਨਤਾ ਨੂੰ ਭਰੋਸਾ ਦਿਓ ਕਿ ਜੇ ਇੱਕ ਵੀ ਬੰਬ ਹੁਣ ਪੰਜਾਬ ਦੇ ਵਿੱਚ ਫਟਿਆ ਜਾਂ ਗ੍ਰਨੇਡ ਫਟਿਆ ਤੇ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ। ਆਪੇ ਲੋਕੀ ਬਿਲਕੁਲ ਜਿਹੜਾ ਬੇਫਿਕਰ ਹੋ ਜਾਣਗੇ। ਅਸਲੀ ਹੱਲ ਤਾਂ ਇਹ ਹੈ ਨਾ ਕਿ ਜੇ ਤੁਹਾਨੂੰ ਯਕੀਨ ਹੈ ਕਿ ਸੂਬੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗਤੀਵਿਧੀ ਹੋਰ ਨਹੀਂ ਹੋ ਸਕਦੀ, ਤੁਸੀਂ ਛਾਤੀ ਠੋਕ ਕੇ ਸਗੋਂ ਕਹੋ ਕਿ ਮੈਂ ਮੁੱਖ ਮੰਤਰੀ ਹਾਂ, ਜੇ ਇੱਕ ਵੀ ਗ੍ਰਨੇਡ ਫਟਿਆ ਤੇ ਮੈਂ ਅਸਤੀਫਾ ਦੇ ਦੂੰ। ਪਰ ਆਹ ਜਿਹੜਾ ਕੰਮ ਕੀਤਾ ਜਾ ਰਿਹਾ, ਇਹ ਸੂਬੇ ਦੇ ਹਿੱਤਾਂ ਦੇ ਵਿੱਚ ਨਹੀਂ ਹੈ। ਇੱਕ ਜਿਹੜਾ ਨਵਾਂ ਰੁਝਾਨ ਪੈ ਗਿਆ ਕਿ ਤੁਸੀਂ ਕੇਸ ਦਰਜ ਕਰਾ ਦਿਓ ਤੇ ਫਿਰ ਰੂਲਿੰਗ ਪਾਰਟੀ ਦਾ ਪ੍ਰਧਾਨ ਥਾਣਿਆਂ ਦੇ ਸਾਹਮਣੇ ਜਾ ਕੇ ਧਰਨਾ ਦੇਵੇ। ਖੁਦ ਆਪ ਅਮਨ ਅਰੋੜਾ ਜੀ ਮੰਤਰੀ ਨੇ, ਤੇ ਜੇ ਮੰਤਰੀ ਨੂੰ ਥਾਣੇ ਦੇ ਸਾਹਮਣੇ ਧਰਨੇ ਦੇਣੇ ਪੈਣੇ ਆ ਭਈ ਜਿਹੜੀ ਆ ਪੁਲਿਸ ਸਹੀ ਕੰਮ ਨਹੀਂ ਕਰਦੀ, ਫਿਰ ਸਾਰੀ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਫਿਰ ਕਾਹਦੇ ਵਾਸਤੇ ਬੈਠੇ? ਕਿ ਜੇ ਤੁਹਾਨੂੰ ਆਪਣੇ ਸਿਸਟਮ ਤੇ ਵਿਸ਼ਵਾਸ ਨਹੀਂ, ਤੁਸੀਂ ਆਪ ਹੀ ਬਤੌਰ ਮੰਤਰੀ, ਬਤੌਰ ਪਾਰਟੀ ਪ੍ਰਧਾਨ ਰੂਲਿੰਗ ਪਾਰਟੀ ਦੇ ਉੱਥੇ ਅਸਤੀਫੇ ਦੇਣੇ ਆ ਇਨਸਾਫ ਲੈਣ ਵਾਸਤੇ, ਤੇ ਆਮ ਬੰਦੇ ਨੂੰ ਇਨਸਾਫ ਕਿੱਥੇ ਮਿਲੂਗਾ? ਫਿਰ ਤਾਂ ਸਿਸਟਮ ਖਤਮ ਹੋ ਗਿਆ, ਤੁਸੀਂ ਸਾਰੇ ਅਸਤੀਫੇ ਦੇ ਕੇ ਪਾਸੇ ਹੋ। ਕਿਉਂਕਿ ਇਸ ਤਰ੍ਹਾਂ ਦੇ ਮੁੱਦੇ ਪੈਦਾ ਕਰਕੇ ਲੋਕਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਹਟਾ ਕੇ ਜਿਹੜਾ ਤੁਸੀਂ ਰਾਜਨੀਤਿਕ ਫਾਇਦਾ ਲੈਣਾ ਚਾਹੁੰਦੇ ਹੋ, ਉਹਦੇ ਨਾਲ ਗੱਲ ਨਹੀਂ ਬਣਨੀ। ਸੱਚਾਈ ਲੋਕਾਂ ਨੂੰ ਪਤਾ, ਹਾਲਾਤ ਪੰਜਾਬ ਦੇ ਖਰਾਬ ਆ, ਉਹਨੂੰ ਠੀਕ ਕਰਨ ਵਾਲੇ ਪਾਸੇ ਕੋਈ ਕਦਮ ਚੁੱਕੋ।